ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਚਰਨ ਕਮਲ ਸਾਹਿਬ ਪਾਤਸ਼ਾਹੀ ਸੱਤਵੀਂ, ਜੋ ਕਿ ਹਰਿਆਣੇ ਦੇ ਪਿੰਡ ਸ਼ਾਹਪੁਰ ਦੇ ਵਿੱਚ ਦਰਿਆ ਦੇ ਕੰਢੇ ਤੇ ਸਥਿਤ ਹੈ। ਬੜਾ ਹੀ ਸੋਹਣਾ ਸੁੰਦਰ ਸਥਾਨ ਹੈ, ਪਹਾੜੀਆਂ ਦੇ ਨਾਲ ਘਿਰਿਆ ਹੋਇਆ, ਦਰਿਆ ਦੇ ਕੰਢੇ ਤੇ ਬਣਿਆ ਹੋਇਆ ਸਥਾਨ ਹੈ। ਆਓ ਆਪਾਂ ਇੱਥੋਂ ਦੇ ਗ੍ਰੰਥੀ ਸਿੰਘ ਬਾਬਾ ਸਤਨਾਮ ਸਿੰਘ ਜੀ ਕੋਲੋਂ ਇਸ ਸਥਾਨ ਦਾ ਇਤਿਹਾਸ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਚਰਨ ਕਮਲ ਸਾਹਿਬ ਪਾਤਸ਼ਾਹੀ ਸੱਤਵੀਂ। ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀਆਂ ਨੇ ਇਸ ਸਥਾਨ ਤੇ ਆ ਕਰਕੇ ਆਪਣੇ ਮੁਬਾਰਕ ਚਰਨ ਪਾਏ ਹਨ। ਜਿੱਥੇ ਜਾਹੇ ਵਹੈ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਇਸ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਰਾਏ ਸਾਹਿਬ ਜੀ ਤੇ ਨਾਲ 2200 ਘੋੜਸਵਾਰ ਇੱਥੇ ਰੁਕੇ ਹਨ। ਸ਼੍ਰੀ ਕੀਰਤਪੁਰ ਸਾਹਿਬ ਤੋਂ ਸਤਿਗੁਰੂ ਜੀ ਪੌਂਟਾ ਸਾਹਿਬ ਨੂੰ ਜਾਂਦਿਆਂ ਹੋਇਆਂ ਇਸ ਬੈਲਟ ਤੇ ਦੋਨ ਖੇਤਰ ਦੇ ਵਿੱਚ ਪਹਿਲਾ ਸਥਾਨ ਗੁਰਦੁਆਰਾ ਹਰਰਾਏਪੁਰ ਬੱਦੀ ਭੁੱਡ ਦੇ ਨੇੜੇ ਤੇ ਦੂਜਾ ਸਥਾਨ ਇਹ ਹੈ ਗੁਰਦੁਆਰਾ ਚਰਨ ਕਮਲ ਸਾਹਿਬ ਪਿੰਡ ਸ਼ਾਹਪੁਰ ਵਿਖੇ, ਤੀਜਾ ਸਥਾਨ ਪਿੰਡ ਖੂਹ ਵਾਲਾ ਨਾਨਕਪੁਰ ਤੇ ਚੌਥਾ ਸਥਾਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀਆਂ ਦਾ ਟਕਸਾਲ ਪਰਵਾਣੂ ਕਾਲਕਾਂ ਦੇ ਨੇੜੇ। ਇਹ ਚਾਰ ਸਥਾਨ ਤਕਰੀਬਨ 20 ਕਿਲੋਮੀਟਰ ਦੇ ਵਿੱਚ ਹਨ। ਇੱਥੇ ਇਹ ਸਥਾਨ ਦੀ ਸੇਵਾ 2016 ਦੇ ਵਿੱਚ ਇੱਥੇ ਇਹ ਸੇਵਾ ਆਰੰਭ ਹੋਈ ਹੈ ਗੁਰਦੁਆਰਾ ਸਾਹਿਬ ਦੀ ਤੇ 2025 ਦੇ ਵਿੱਚ ਗੁਰਦੁਆਰਾ ਸਾਹਿਬ ਸ਼ੋਭਿਤਮਾਨ ਹੋਏ ਹਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ ਜੀ। ਇਹ ਸਥਾਨ ਬੜੀ ਰਮਣੀਕ ਹੈ, ਚਾਰੇ ਪਾਸੇ ਪਹਾੜੀਆਂ ਨੇ ਘੇਰਿਆ ਹੋਇਆ ਸਥਾਨ ਤੇ ਵਿੱਚ ਪੱਧਰਾ ਹੈ। ਇਹ ਦੋਨ ਖੇਤਰ ਕਿਹਾ ਜਾਂਦਾ ਹੈ ਇਸ ਨੂੰ ਜੀ। ਸੋ ਸੰਗਤਾਂ ਇੱਥੇ ਆ ਕਰਕੇ ਗੁਰੂ ਅੱਗੇ ਨਤਮਸਤਕ ਹੁੰਦੀਆਂ ਹਨ ਤੇ ਆਪਣੀਆਂ ਮਨੋਕਾਮਨਾ ਨੂੰ ਪੂਰੀਆਂ ਕਰਦੀਆਂ ਹਨ। ਗੁਰਦੇਵ ਪਾਤਸ਼ਾਹ ਸਾਰੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਹਨ।
ਬੜਾ ਹੀ ਰਮਣੀਕ ਸਥਾਨ ਹੈ ਜੀ। ਆਪ ਸੰਗਤਾਂ ਨੂੰ ਬੇਨਤੀ ਹੈ ਆ ਕੇ ਦਰਸ਼ਨ ਕਰੋ। ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਜਨਮ ਦਿਹਾੜਾ 1 ਫਰਵਰੀ ਦਿਨ ਐਤਵਾਰ 2026 ਨੂੰ ਮਨਾਇਆ ਜਾ ਰਿਹਾ ਹੈ ਜੀ, ਜਿਸ ਦੇ ਵਿੱਚ ਕੌਮ ਦੇ ਪ੍ਰਸਿੱਧ ਰਾਗੀ ਢਾਡੀ ਕਥਾਵਾਚਕ ਮਹਾਂਪੁਰਸ਼ ਆ ਕਰਕੇ ਆਪ ਨੂੰ ਨਿਹਾਲ ਕਰਨਗੇ ਗੁਰੂ ਘਰ ਦੀ ਸੇਵਾ। ਬਾਬਾ ਮਹਾਂਪੁਰਸ਼ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਇਹ ਸੇਵਾ ਹੋ ਰਹੀ ਹੈ, ਸੇਵਾ ਚੱਲ ਰਹੀ ਹੈ। ਹੁਣ ਇੱਥੇ ਸਰੋਵਰ ਵੀ ਬਣਾਇਆ ਜਾਵੇਗਾ ਤੇ ਨਾਲ ਹੀ ਸੰਗਤਾਂ ਦੇ ਦਰਸ਼ਨ ਵਾਸਤੇ ਨੀਚੇ ਥੜਾ ਸਾਹਿਬ ਹੈ, ਜਿੱਥੇ ਆ ਕਰਕੇ ਗੁਰੂ ਸਾਹਿਬ ਬਿਰਾਜਮਾਨ ਹੋਏ ਸਨ। ਥੜਾ ਸਾਹਿਬ ਹੈ ਬਣਿਆ ਹੋਇਆ ਤੇ ਨਾਲ ਹੀ ਖੂਹ ਲੱਗਿਆ ਹੋਇਆ ਹੈ। ਇਸ ਜਗ੍ਹਾ ਤੇ ਬਾਗ ਵੀ ਸੀ ਜੋ ਹੁਣ ਨਹੀਂ ਹੈ, ਨਦੀ ਦੇ ਬਹਾਅ ਕਾਰਨ ਹੜ੍ਹ ਗਿਆ ਹੈ ਤੇ ਉਹ ਖੂਹ ਵੀ ਨਾਲ ਹੀ ਹੜ੍ਹ ਗਿਆ ਹੈ। ਸੋ ਸੰਗਤ ਨੂੰ ਬੇਨਤੀ ਹੈ ਭਾਈਓ, ਸਮਾਗਮ ਮਨਾਇਆ ਜਾ ਰਿਹਾ ਹੈ 1 ਫਰਵਰੀ 2026 ਦਿਨ ਐਤਵਾਰ ਨੂੰ। ਉਹ ਸੰਗਤਾਂ ਨੇ ਆ ਕਰਕੇ ਦਰਸ਼ਨ ਦੀਦਾਰੇ ਦੇਣੇ ਹਨ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।